ਕੈਨੇਡਾ ਦੇ ਨਵੇਂ ਇਮੀਗ੍ਰੇਸ਼ਨ ਤੂਫਾਨ ਨੇ ਪੰਜਾਬੀਆਂ ਦੇ ਸੁਪਨੇ ਚੂਰ-ਚੂਰ ਕਰ ਦਿੱਤੇ ਹਨ। ਨਵੇਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਅਤੇ ਇਮੀਗ੍ਰੇਸ਼ਨ ਮੰਤਰੀ ਰਸ਼ੇਲ ਬੈਂਦਿਆਨ ਦੇ ਐਲਾਨਾਂ ਨੇ ਪੰਜਾਬੀ ਭਾਰਤੀਆਂ ਨੂੰ ਡੂੰਘੇ ਸੰਕਟ ਵਿੱਚ ਧਕੇਲ ਦਿੱਤਾ ਹੈ। ਇਹ ਵੀਡੀਓ ਤੁਹਾਨੂੰ ਉਹਨਾਂ ਡਰਾਉਣੇ ਬਦਲਾਵਾਂ ਦੇ ਬਾਰੇ ਦੱਸੇਗਾ ਜੋ ਤੁਹਾਡੀ ਜ਼ਿੰਦਗੀ ਨੂੰ ਉਲਟ-ਪੁਲਟ ਕਰ ਦੇਣਗੇ। ਕੈਨੇਡਾ ਇਮੀਗ੍ਰੇਸ਼ਨ ਵਿਭਾਗ ਵਿੱਚ ਵੀਹ ਲੱਖ ਫਾਈਲਾਂ ਦਾ ਬੈਕਲੌਗ ਜਮ੍ਹਾਂ ਹੋ ਚੁੱਕਾ ਹੈ। ਇਹਨਾਂ ਨੂੰ ਸਾਫ਼ ਕਰਨ ਲਈ ਨਵੀਂ ਮੰਤਰੀ ਰਸ਼ੇਲ ਬੈਂਦਿਆਨ ਨੇ ਤਿੰਨ ਮਹੀਨਿਆਂ ਦੀ ਡੈਡਲਾਈਨ ਘੋਸ਼ਿਤ ਕੀਤੀ ਹੈ। ਪਰ ਇਹ ਸੁਣ ਕੇ ਸਿਰ ਚਕਰਾਓਗੇ। ਇਹਨਾਂ ਫਾਈਲਾਂ ਵਿੱਚ ਪੰਜਾਬੀ ਸਟੂਡੈਂਟਾਂ ਦੀਆਂ ਐਪਲੀਕੇਸ਼ਨਾਂ ਦਾ ਵੱਡਾ ਹਿੱਸਾ ਫਸਿਆ ਹੋਇਆ ਹੈ। ਨਵੇਂ ਨਿਯਮਾਂ ਅਨੁਸਾਰ ਟੂਰਿਸਟ ਅਤੇ ਸਟੱਡੀ ਵੀਜ਼ੇ ਦੀ ਪ੍ਰੋਸੈਸਿੰਗ ਕੋਵਿਡ ਤੋਂ ਪਹਿਲਾਂ ਵਾਲੀ ਸਪੀਡ ਤੇ ਹੋਵੇਗੀ, ਪਰ ਇਮੀਗ੍ਰੇਸ਼ਨ ਅਧਿਕਾਰੀਆਂ ਦੀ ਘਾਟ ਕਾਰਨ ਇਹ ਸਿਰਫ ਇੱਕ ਸੁਪਨਾ ਹੀ ਰਹਿ ਸਕਦਾ ਹੈ। ਦੂਜੀ ਖਬਰ, ਕੈਨੇਡਾ ਦੇ ਰੂਰਲ ਏਰੀਆ ਵਿੱਚ ਸਕਿਲਡ ਵਰਕਰਾਂ ਦੀ ਘਾਟ ਨੂੰ ਪੂਰਾ ਕਰਨ ਲਈ ਨਵੀਂ ਮੰਤਰੀ ਨੇ ਰੂਰਲ ਇਮੀਗ੍ਰੇਸ਼ਨ ਪਾਇਲਟ ਪ੍ਰੋਗਰਾਮ ਨੂੰ ਅੱਗ ਦੀਆਂ ਲਾਟਾਂ ਵਾਂਗ ਤੇਜ਼ ਕਰ ਦਿੱਤਾ ਹੈ। ਪਰ ਇਹ ਸੁਣ ਕੇ ਰੂਹਾਂ ਕੰਬ ਜਾਣਗੀਆਂ। ਇਸ ਪ੍ਰੋਗਰਾਮ ਦੇ ਨਾਮ ਤੇ ਸਿੱਧੀ ਪੀਆਰ ਦਾ ਵਾਅਦਾ ਕੀਤਾ ਜਾ ਰਿਹਾ ਹੈ, ਪਰ ਗੈਰ ਕਾਨੂੰਨੀ ਏਜੰਟ ਪੰਜਾਬੀਆਂ ਨੂੰ ਲੁੱਟ ਰਹੇ ਹਨ। ਜੋ ਵੀ ਪੇਂਡੂ ਇਲਾਕਿਆਂ ਵਿੱਚ ਜਾਵੇਗਾ, ਉਸ ਨੂੰ ਘੱਟ ਤਨਖਾਹ ਅਤੇ ਨਿਰਧਾਰਤ ਕੰਮ ਕਰਨ ਲਈ ਮਜਬੂਰ ਕੀਤਾ ਜਾਵੇਗਾ। ਤੀਜੀ ਖਬਰ, ਨਵੀਂ ਸਰਕਾਰ ਨੇ ਦਸ ਹਜ਼ਾਰ ਮਾਤਾ-ਪਿਤਾ ਨੂੰ ਸੁਪਰ ਵੀਜ਼ਾ ਦੇਣ ਦਾ ਐਲਾਨ ਕੀਤਾ ਹੈ, ਜੋ ਪੰਜ ਸਾਲ ਲਈ ਮੌਜੂਦ ਰਹੇਗਾ। ਪਰ ਇਹ ਸੁਣ ਕੇ ਗੁੱਸੇ ਨਾਲ ਆਪਣੇ ਵਾਲ ਨੋਚ ਲਵੋਗੇ। ਇਹ ਵੀਜ਼ਾ ਪਾਉਣ ਲਈ ਇੰਡੀਆ ਤੋਂ ਇੰਸ਼ੋਰੈਂਸ ਦੀ ਲੋੜ ਪਵੇਗੀ, ਜੋ ਪਹਿਲਾਂ ਨਹੀਂ ਸੀ। ਨਾਲ ਹੀ ਪੰਜਾਬੀ ਪਰਿਵਾਰਾਂ ਨੂੰ ਬੈਂਕ ਗਰੰਟੀ ਦੇਣੀ ਪਵੇਗੀ, ਜੋ ਕਿ ਅਸੰਭਵ ਹੈ। ਚੌਥੀ ਖਬਰ, ਨਵੀਂ ਮੰਤਰੀ ਨੇ ਛੇ ਮਹੀਨੇ ਦੇ ਸ਼ਾਰਟ ਕੋਰਸ ਵਾਲਿਆਂ ਲਈ ਵਰਕ ਪਰਮਿਟ ਅਤੇ ਪੀਆਰ ਦਾ ਰਾਹ ਖੋਲ੍ਹ ਦਿੱਤਾ ਹੈ। ਪਰ ਇਹ ਸੁਣ ਕੇ ਸੱਚਮੁੱਚ ਵਿਸ਼ਵਾਸ ਨਹੀਂ ਹੋਵੇਗਾ। ਇਹ ਨਿਯਮ ਸਿਰਫ ਫਰਾਡ ਏਜੰਟਾਂ ਨੂੰ ਫਾਇਦਾ ਪਹੁੰਚਾਉਣਗੇ। ਕੈਨੇਡਾ ਵਿੱਚ ਅਧਿਐਨ ਕਰਕੇ ਵੀ ਪੰਜਾਬੀ ਸਟੂਡੈਂਟਾਂ ਨੂੰ ਨੌਕਰੀ ਨਹੀਂ ਮਿਲੇਗੀ ਅਤੇ ਉਹਨਾਂ ਦੇ ਪੈਸੇ ਪਾਣੀ ਵਿੱਚ ਵਹਿ ਜਾਣਗੇ। ਪੰਜਵੀਂ ਖਬਰ, ਕੈਨੇਡਾ ਨੇ ਰਿਫਿਊਜੀ ਕੇਸਾਂ ਤੇ ਭਿਆਨਕ ਪਾਬੰਦੀਆਂ ਲਗਾ ਦਿੱਤੀਆਂ ਹਨ। ਜੋ ਵੀ ਏਅਰਪੋਰਟ ਤੇ ਕਲੇਮ ਕਰੇਗਾ, ਉਸ ਨੂੰ ਤੁਰੰਤ ਰਿਜੈਕਟ ਕਰ ਦਿੱਤਾ ਜਾਵੇਗਾ। ਪਰ ਇਹ ਸਭ ਤੋਂ ਡਰਾਉਣਾ ਹਿੱਸਾ ਸੁਣੋ, ਪਹਿਲਾਂ ਤੋਂ ਪੀਆਰ ਪ੍ਰਾਪਤ ਕਰ ਚੁੱਕੇ ਪੰਜਾਬੀਆਂ ਦੀਆਂ ਫਾਈਲਾਂ ਵੀ ਰੀਚੈਕ ਕੀਤੀਆਂ ਜਾਣਗੀਆਂ। ਜੇ ਉਹਨਾਂ ਨੇ ਕਦੇ ਰਿਫਿਊਜੀ ਕਲੇਮ ਲਗਾਇਆ ਸੀ, ਤਾਂ ਉਹਨਾਂ ਦੀ ਨਾਗਰਿਕਤਾ ਰੱਦ ਹੋ ਸਕਦੀ ਹੈ। ਨਵੇਂ ਨਿਯਮਾਂ ਦੇ ਨਾਲ ਫਰਾਡ ਏਜੰਟਾਂ ਨੇ ਪੰਜਾਬੀਆਂ ਨੂੰ ਜਾਲ ਵਿੱਚ ਫਸਾਉਣ ਦੀ ਖੇਡ ਸ਼ੁਰੂ ਕਰ ਦਿੱਤੀ ਹੈ। ਉਹ ਨਕਲੀ ਨੌਕਰੀ ਦੇ ਆਫਰ ਅਤੇ ਝੂਠੇ ਵਾਅਦੇ ਕਰਕੇ ਪੈਸੇ ਲੁੱਟ ਰਹੇ ਹਨ। ਸਾਵਧਾਨ ਰਹੋ, ਕੈਨੇਡਾ ਦੇ ਨਵੇਂ ਨਿਯਮ ਤੁਹਾਡੇ ਖਿਲਾਫ ਹਨ। ਜੇ ਤੁਸੀਂ ਵੀ ਕੈਨੇਡਾ ਜਾਣਾ ਚਾਹੁੰਦੇ ਹੋ, ਤਾਂ ਇਸ ਵੀਡੀਓ ਹੇਠਾਂ ਕਮੈਂਟ ਕਰਕੇ ਦੱਸੋ ਅਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਨੂੰ ਮਿਲੇ ਹਰ ਤਾਜ਼ਾ ਅਪਡੇਟ ਸਭ ਤੋਂ ਪਹਿਲਾਂ। ਇਹ ਵੀਡੀਓ ਆਪਣੇ ਭੈਣ ਭਰਾਵਾਂ ਨਾਲ ਸ਼ੇਅਰ ਕਰੋ ਤਾਂ ਜੋ ਉਹ ਵੀ ਸੱਚ ਜਾਣ ਸਕਣ।